50 ਕਰੋੜ ਰੁਪਏ ਦੀ ਹੈਰੋਇਨ ਮਿਲਣ ਦੇ ਮਾਮਲੇ ਦੇ ਵਿੱਚ ਰਿਮਾਂਡ ਤੇ ਲਏ ਮਾਸਟਰਮਾਈਂਡ ਜਿੰਦਰ ਨੇ ਵੱਡਾ ਖੁਲਾਸਾ ਕੀਤਾ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੀ ਪੁੱਛਗਿੱਛ ਦੇ ਦੌਰਾਨ ਜਿੰਦਰ ਨੇ ਦੱਸਿਆ ਹੈ ਕਿ ਪਾਕਿਸਤਾਨ ਦਾ ਮੇਨ ਸਮਗਲਰ ਰਿਆਸਤ ਡੋਗਰ ਇੱਕ ਵਾਰ ਦੇ ਵਿੱਚ ਕਿਲੋ ਕਿਲੋ ਦੀ ਡਰੋਨ ਦੇ ਜ਼ਰੀਏ ਚਾਰ ਵਾਰ ਜਿਹੜੀ ਹੈਰੋਇਨ ਹੈ, ਉਹਦੀ ਸਪਲਾਈ ਭੇਜਦਾ ਸੀ। ਮਹੀਨੇ ਦੀ ਗੱਲ ਕਰੀਏ ਤਾਂ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ 4-4 ਕਿਲੋ ਕਰਕੇ 20 ਤੋਂ 25 ਕਿਲੋ ਹੈਰੋਇਨ ਆ ਜਾਂਦੀ ਸੀ ਅਤੇ ਕੁਝ ਹੈਰੋਇਨ ਉਹ ਵੇਚਣ ਲਈ ਰੱਖ ਲੈਂਦੇ ਸਨ, ਪਰ ਪੰਜਾਬ ਵਿੱਚ ਹੈਰੋਇਨ ਦੀ ਸਪਲਾਈ ਕਰਨ ਦੇ ਲਈ ਡੋਗਰ ਹੀ ਆਪਣੇ ਲਿੰਕ ਦੇ ਭਾਰਤੀ ਮੂਲ ਨੂੰ ਭੇਜਦਾ ਸੀ। ਡੋਗਰ ਜਿਹੜੇ ਲੋਕਾਂ ਨੂੰ ਉਹਨਾਂ ਕੋਲ ਭੇਜਦਾ ਸੀ, ਉਹ ਉਹਨਾਂ ਦੇ ਜਾਣਕਾਰ ਨਹੀਂ ਹੁੰਦੇ ਸਨ, ਪਰ ਇੰਟਰਨੈਟ ਦੇ ਜ਼ਰੀਏ ਉਸ ਦੀ ਡੋਗਰ ਦੇ ਨਾਲ ਗੱਲ ਕਰਵਾਈ ਜਾਂਦੀ ਸੀ, ਜਿਸ ਤੋਂ ਬਾਅਦ ਉਹ ਬਾਰਡਰ ਏਰੀਆ ਤੋਂ ਚੁੱਕੀ ਹੈਰੋਇਨ ਦੀ ਵੱਡੀ ਖੇਪ ਉਹਨਾਂ ਲੋਕਾਂ ਨੂੰ ਦੇ ਦਿੰਦੇ ਸੀ। ਤੇ ਜਿੰਦਰ ਨੇ ਇਹ ਵੀ ਦੱਸਿਆ ਹੈ ਕਿ ਡੋਗਰ ਦੇ ਲਿੰਕ ਤੋਂ ਹੈਰੋਇਨ ਲੈਣ ਵਾਲੇ ਲੋਕਾਂ ਦੇ ਨਾਲ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਨਹੀਂ ਹੁੰਦਾ ਸੀ। ਉਹ ਲੋਕ ਹਵਾਲਾ ਜ਼ਰੀਏ ਡੋਗਰ ਦਾ ਭੁਗਤਾਨ ਕਰ ਦਿੰਦੇ ਸਨ। ਸੂਤਰਾਂ ਦੀ ਮੰਨੀਏ ਤਾਂ ਜਦੋਂ ਵੱਡੀ ਖੇਪ ਦੀ ਸਪਲਾਈ ਦੇ ਲਈ ਜਿੰਦਰ ਦੇ ਡਰੱਗ ਨੈਟਵਰਕ ਦੇ ਜ਼ਰੀਏ ਇੱਥੇ ਅੱਗੇ ਚਲੀ ਜਾਂਦੀ ਸੀ ਤਾਂ ਇੱਥੋਂ ਦੀ ਅੱਗੇ ਚੱਲ ਜਾਂਦੀ ਸੀ, ਤਾਂ ਜਦੋਂ ਡੋਗਰ ਹੈਰੋਇਨ ਦੇ ਕੁਝ ਪੈਕਟ ਜਿੰਦਰ ਨੂੰ ਵੇਚਣ ਦੇ ਲਈ ਦਿੰਦਾ ਸੀ, ਤਾਂ ਇਹ ਸਾਰੀ ਕਮਾਈ ਜਿੰਦਰ ਅਤੇ ਉਸਦੇ ਸਾਥੀ ਖਾਂਦੇ ਸਨ ਅਤੇ ਉਹ ਕੰਮ ਸਿਰਫ ਬਾਰਡਰ ਏਰੀਏ ਤੋਂ ਹੈਰੋਇਨ ਦਾ ਪੈਕਟ ਚੁੱਕਣਾ ਅਤੇ ਫਿਰ ਪਾਕਿਸਤਾਨੀ ਸਮਗਲਰ ਡੋਗਰ ਵੱਲੋਂ ਭੇਜੇ ਲੋਕਾਂ ਨੂੰ ਪੈਕਟ ਦੇਣ ਦਾ ਰਹਿੰਦਾ ਸੀ। ਤੇ ਤੁਹਾਨੂੰ ਦੱਸ ਦਈਏ ਕਿ ਰਿਮਾਂਡ ਦੇ ਦੌਰਾਨ ਇਹ ਵੀ ਸਾਹਮਣੇ ਆਇਆ ਹੈ ਕਿ ਜਿੰਦਰ ਦੇ ਨਾਲ ਜੁੜੇ ਕੁਝ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆ ਰਹੇ ਨੇ, ਜਿਨ੍ਹਾਂ ਨੂੰ ਪੁਲਿਸ ਹਲੇ ਜਨਤਕ ਨਹੀਂ ਕਰ ਰਹੀ। ਜਲੰਧਰ ਕਮਿਸ਼ਨਰੇਟ ਪੁਲਿਸ ਨੇ ਇੰਨੀ ਵੱਡੀ ਹੈਰੋਇਨ ਦੀ ਖੇਪ ਫੜ ਕੇ ਮੇਨ ਸਮਗਲਰਾਂ ਨੂੰ ਅੰਡਰਗਰਾਉਂਡ ਹੋਣ ਤੇ ਮਜਬੂਰ ਕਰ ਦਿੱਤਾ। ਸੂਤਰਾਂ ਦੀ ਮੰਨੀਏ ਤਾਂ ਜਿੰਦਰ ਦੇ ਜ਼ਰੀਏ ਪੁਲਿਸ ਡੋਗਰ ਦੇ ਕਹਿਣ ਤੇ ਆਉਣ ਵਾਲੇ ਲੋਕਾਂ ਨੂੰ ਸਕੈਚ ਵੀ ਬਣਾ ਸਕਦੀ ਹੈ ਅਤੇ ਤਾਂ ਜੋ ਉਹਨਾਂ ਦੀ ਜਿਹੜੀ ਪਹਿਚਾਣ ਹੈ, ਉਹ ਹੋ ਸਕੇ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਸੀਆਈਏ ਸਟਾਫ ਦੇ ਇੰਚਾਰਜ ਸੁਰਿੰਦਰ ਕੁਮਾਰ ਕੰਬੋਜ ਨੇ ਬੱਸ ਸਟੈਂਡ ਦੇ ਨੇੜਿਓਂ ਫਿਰੋਜ਼ਪੁਰ ਦੇ ਰਹਿਣ ਵਾਲੇ ਛਿੰਦਾ ਸਿੰਘ ਨੂੰ 1 ਕਿਲੋ ਹੈਰੋਇਨ ਦੇ ਸਮੇਤ ਅਤੇ 4 ਲੱਖ ਰੁਪਏ ਡਰੱਗ ਮਨੀ ਦੇ ਨਾਲ ਫੜਿਆ ਸੀ। ਮੁਲਜ਼ਮ ਨੇ ਰਿਮਾਂਡ ਦੇ ਦੌਰਾਨ ਮੰਨਿਆ ਕਿ ਉਹ ਡਰੱਗ ਨੈਟਵਰਕ ਦਾ ਕਿੰਗਪਿਨ ਹਰਜਿੰਦਰ ਸਿੰਘ ਉਰਫ ਜਿੰਦਰ ਪੁੱਤਰ ਬਲਵੰਤ ਸਿੰਘ ਵਾਸੀ ਪਿੰਡ ਗੰਡੂ ਕਿੱਲੇ ਫਿਰੋਜ਼ਪੁਰ ਹੈ। ਇਸ ਦੇ ਇਲਾਵਾ ਵੀਰ ਸਿੰਘ ਉਰਫ ਵੀਰੂ ਪੁੱਤਰ ਕਾਕਾ ਸਿੰਘ ਨਿਵਾਸੀ ਕਿਲਚੇ ਫਿਰੋਜ਼ਪੁਰ, ਸਰਮੁਖ ਸਿੰਘ ਉਰਫ ਸੇਮਾ ਪੁੱਤਰ ਮੰਗਲ ਸਿੰਘ ਵਾਸੀ ਪਿੰਡ ਲੰਗੇਆਣਾ ਫਿਰੋਜ਼ਪੁਰ ਅਤੇ ਮਲੂਕ ਸਿੰਘ ਪੁੱਤਰ ਮੋਹਨ ਸਿੰਘ ਵਾਸੀ ਪਿੰਡ ਗੰਡੂ ਕਿਲਚੇ ਫਿਰੋਜ਼ਪੁਰ ਦੇ ਨਾਂ ਵੀ ਸਾਹਮਣੇ ਆਏ ਸਨ, ਜਿਨ੍ਹਾਂ ਨੂੰ ਪੁਲਿਸ ਨੇ ਨਾਮਜ਼ਦ ਕਰਕੇ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਮੁਲਜ਼ਮਾਂ ਦੀ ਨਿਸ਼ਾਨਦੇਹੀ ਤੇ 10 ਕਿਲੋ ਹੈਰੋਇਨ ਬਰਾਮਦ ਹੋਈ ਸੀ ਅਤੇ ਸਾਰੀ ਖੇਪ ਪਾਕਿਸਤਾਨੀ ਸੀ, ਜੋ ਕਿ ਡਰੋਨ ਦੇ ਜ਼ਰੀਏ ਭਾਰਤ ਆਈ ਸੀ। ਮੁਲਜ਼ਮ ਪੁਲਿਸ ਰਿਮਾਂਡ ਤੇ ਨੇ ਤੇ ਇਹਨਾਂ ਤੋਂ ਸਾਰੀ ਪੁੱਛਗਿੱਛ ਜਿਹੜੀ ਉਹ ਕੀਤੀ ਜਾ ਰਹੀ ਹੈ।